Karan Aujla ਦਾ ਜਾਂ ਫਿਰ Honey Singh ਦਾ ਇਹ ਗਾਣਾ ਸੁਣੇਗਾ, ਜੇ ਉਹ ਆਪਣੇ ਮਾਪੇ ਦੇ ਸਾਹਮਣੇ ਉਹ ਗਾਣਾ ਗਾਉਂਦਾ ਹੈ, ਤਾਂ ਫਿਰ ਪਰਿਵਾਰ ਦੇ ਵਿੱਚ ਮਾਹੌਲ ਕਿੱਦਾਂ ਦਾ ਹੋਊਗਾ?
ਗਾਲ ਹਾਂ
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਉਹਨਾਂ ਤੱਕ ਵੀ ਵੀਡੀਓਜ਼ ਪਹੁੰਚ ਹੀ ਜਾਣਗੀਆਂ ਕਿ ਉਹਨਾਂ ਦੇ ਉੱਪਰ ਕਿੰਨੇ ਐਕਸ਼ਨ ਲਿੱਤਾ, ਕਿੰਨੇ ਪੱਤਰ ਭੇਜੇ ਨੇ, ਕੀ ਕੀਤਾ। ਕੁਝ ਨਾ ਕੁਝ ਤਾਂ ਡੈਫੀਨਿਟਲੀ ਹੋ ਹੀ ਜਾਏਗਾ। ਇਹ ਦੱਸ ਦੇਣ ਸਿੱਧਾ ਕਿ ਇਹਨਾਂ ਬੱਚਿਆਂ ਨੂੰ ਮਤਲਬ ਪਤਾ ਹੈ ਜੀ?
ਜੀ ਬਿਲਕੁਲ, ਇਹਨਾਂ ਨੂੰ
ਸੌਰੀ, ਮੈਂ ਗਾਲ ਕੱਢ ਰਹੀ ਹਾਂ ਇਹ ਵਾਲੀ, ਔਰ ਮੈਂ ਇਹ ਗਾਲ ਮੈਂ ਕੱਢ ਨਹੀਂ ਰਹੀ, Karan Aujla ਨੇ ਆਪਣੇ ਗਾਣੇ ਦੇ ਵਿੱਚ ਕਿਹਾ ਜੀ। ਬੇਸ਼ੱਕ Karan Aujla ਵੀ ਬਹੁਤ ਸੀਨੀਅਰ ਆ, ਪਰ ਉਹ ਸੀਨੀਅਰ ਵਾਲੀ ਗੱਲ ਕਰ ਨਹੀਂ ਰਿਹਾ।
ਜੀ।
ਇਹ ਸਾਨੂੰ ਸਾਫ਼ ਤੌਰ ਦੇ ਉੱਪਰ ਦਿਖਦਾ ਪਿਆ ਕਿ ਉਹ ਸੀਨੀਅਰਿਟੀ ਆਪਣੀ ਦਿਖਾ ਨਹੀਂ ਰਹੇ। ਤੁਸੀਂ ਰੋਲ ਮਾਡਲ ਮੰਨ ਰਹੇ ਹੋ Karan Aujla ਨੂੰ, ਤੁਸੀਂ ਇਹ ਦੱਸੋ, ਕਿਆ ਤੁਸੀਂ ਇਹ ਗਾਣਾ ਆਪਣੇ ਘਰ 'ਚ ਆਪਣੀ ਮਦਰ ਦੇ ਸਾਹਮਣੇ ਗਾ ਸਕਦੇ ਹੋ?
ਜੀ।
ਗਾਲਾਂ ਦੇ ਨਾਲ ਨਾਲ ਤੁਸੀਂ ਮਾੜੀ ਸ਼ਬਦਾਵਲੀ ਵਰਤਦੇ ਹੋ। ਯੋ ਯੋ ਹਨੀ ਸਿੰਘ ਤਾਂ ਪਹਿਲਾਂ ਹੀ ਬਦਨਾਮ ਹੈ ਜੀ।
ਜੀ।
ਪਹਿਲਾਂ ਹੀ ਯੋ ਯੋ ਹਨੀ ਸਿੰਘ ਦੇ ਵੱਲੋਂ ਤੇ ਮਤਲਬ ਕੁੜੀਆਂ ਨੂੰ ਲੈ ਕੇ ਕਈ ਗਾਣੇ ਜਿਹੜੇ ਕੱਢੇ ਗਏ।
Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjabi ਦੇ ਮਸ਼ਹੂਰ ਗਾਇਕ Karan Aujla ਤੇ ਯੋਯੋ ਹਨੀ ਸਿੰਘ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ। ਉਹਨਾਂ ਖਿਲਾਫ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜਗਿੱਲ ਲਾਲੀ ਵੱਲੋਂ DGP ਨੂੰ ਸ਼ਿਕਾਇਤ ਦਰਜ ਕਰਾਈ ਗਈ ਹੈ। ਆਪਣੀ ਸ਼ਿਕਾਇਤ ਦੇ ਵਿੱਚ ਉਹਨਾਂ ਨੇ ਦੋ ਪੱਤਰ DGP ਨੂੰ ਲਿਖੇ ਹਨ। ਸਭ ਤੋਂ ਪਹਿਲੇ ਪੱਤਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਯੋਯੋ ਹਨੀ ਸਿੰਘ ਦੇ ਮਿਲੀਨਰ ਗਾਣੇ ਨੂੰ ਲੈ ਕੇ ਲਿਖਿਆ ਹੈ ਤੇ ਦੂਸਰੇ ਦੀ ਗੱਲ ਕਰੀਏ ਤਾਂ ਉਹਨਾਂ ਨੇ ਐਮ ਐਫ ਗੱਭਰੂ ਜਿਹੜਾ Karan Aujla ਦਾ ਗਾਣਾ ਉਹਦੇ ਲਈ ਲਿਖਿਆ। ਇਹਨਾਂ ਦੋਨਾਂ ਗਾਣਿਆਂ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਔਰਤਾਂ ਦੇ ਪ੍ਰਤੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ। ਇਸ ਮਾਮਲੇ ਉੱਤੇ ਅਸੀਂ ਅੱਜ ਗੱਲ ਕਰਾਂਗੇ ਆਰਟਿਸਟ ਮਨਪ੍ਰੀਤ ਕੌਰ ਨਾਲ। ਇਹ ਪੱਤਰਕਾਰ ਵੀ ਹੈ। ਇਸ ਨਾਲ ਗੱਲ ਕਰਦੇ ਹਾਂ ਕਿ ਜੋ ਉਹਨਾਂ ਨੇ ਸ਼ਬਦਾਵਲੀ ਔਰਤਾਂ ਲਈ ਵਰਤੀ ਹੈ ਉਹਦੇ ਤੇ ਉਹਨਾਂ ਦਾ ਕੀ ਕਹਿਣਾ ਹੈ।
ਸਰ thank you, ਪਹਿਲਾਂ ਤਾਂ ਬਹੁਤ ਬਹੁਤ ਤੁਸੀਂ ਮੈਨੂੰ ਸਮਾਂ ਦਿੱਤਾ। ਮੈਨੂੰ ਲੱਗਦਾ ਮੈਂ ਤੁਹਾਡੀ ਬਹੁਤ ਜ਼ਿਆਦਾ ਜੂਨੀਅਰ ਹਾਂ ਔਰ ਅਸੀਂ ਇੱਕ ਦੂਸਰੇ ਨੂੰ ਬਹੁਤ ਟਾਈਮ ਤੋਂ ਜਾਣਦੇ ਹਾਂ ਕਿ ਅਸੀਂ ਸੇਮ ਪ੍ਰੋਫੈਸ਼ਨ ਦੇ ਵਿੱਚ ਹੈਗੇ ਹਾਂ।
ਮੈਂ ਗੱਲ ਪਹਿਲਾਂ ਇੱਥੇ ਤੁਹਾਡੀ ਕੱਟ ਦੇਵਾਂ ਕਿ ਠੀਕ ਹੈ ਜੂਨੀਅਰ ਹੈ, ਪਰ ਅੱਜ ਮਸਲਾ ਨਾ ਜਿਹੜਾ ਇੱਕ ਔਰਤ ਦਾ, ਇੱਕ ਮਹਿਲਾ ਦਾ, ਜੋ ਤੁਸੀਂ ਦੱਸ ਸਕਦੇ ਹੋ ਦੱਸਣ ਨੂੰ ਮੈਂ ਵੀ ਦੱਸ ਸਕਦਾ ਸੀ, ਲੇਕਿਨ ਜੋ ਤੁਸੀਂ ਫੀਲ ਕਰ ਰਹੇ ਹੋ ਨੂੰ ਉਸ ਗਾਣੇ ਦੀ ਸ਼ਬਦਾਵਲੀ ਨੂੰ, ਉਹ ਬਹੁਤ ਜ਼ਰੂਰੀ ਹੈ ਲੋਕਾਂ ਤੱਕ ਪਹੁੰਚਾਉਣਾ।
ਜੀ ਬਿਲਕੁਲ। ਜੀ ਬਿਲਕੁਲ। ਜਦੋਂ ਸਰ ਗੱਲ ਆ ਜਾਂਦੀ ਹੈ ਐਜ਼ ਐਨ ਆਰਟਿਸਟ, ਮੈਂ ਵੀ ਇੱਕ ਆਰਟਿਸਟ ਹਾਂ, ਬੇਸ਼ੱਕ ਗਾਣੇ ਹਾਲੇ ਲਾਈਨਡ ਅਪ ਨੇ, ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਇੱਕ ਆਰਟਿਸਟ ਦਾ ਮੇਨ ਜਿਹੜਾ ਕੰਮ ਹੁੰਦਾ ਉਹ ਸੁਸਾਇਟੀ ਨੂੰ ਕੁਝ ਨਾ ਕੁਝ ਸਰਵ ਕਰਨ ਦਾ ਹੁੰਦਾ।
ਜੀ ਜੀ
ਐਂਟਰਟੇਨਮੈਂਟ ਜਿਹੜਾ ਉਹ ਆਰਟਿਸਟ ਕਰਦੇ ਨੇ। ਵੱਡੀ ਗੱਲ ਇਹ ਹੈ ਕਿ ਅਸੀਂ ਸਮਾਜ ਨੂੰ ਪਰੋਸ ਕੀ ਰਹੇ ਹਾਂ, ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ।
ਜੀ
ਹੁਣ ਗਾਣਿਆਂ ਦੇ ਵਿੱਚ ਅੱਜ ਦੇ ਟਾਈਮ ਤੇ ਪਹਿਲਾਂ ਤਾਂ ਦੇਖੋ ਜੀ, ਵੀਡੀਓਗ੍ਰਾਫੀ ਦੀ ਗੱਲ ਕਰੀਏ ਅਸੀਂ ਤਾਂ ਪਹਿਲਾਂ ਤਾਂ ਵੀਡੀਓਗ੍ਰਾਫੀ ਤੱਕ ਹੀ ਲੱਚਰਤਾ ਜਿਹੜੀ ਹੈ ਦਿਖਾਈ ਜਾਂਦੀ ਸੀ।
ਜੀ
Punjabi ਕਈ ਗਾਣੇ ਨੇ ਜਿਨ੍ਹਾਂ ਵਿੱਚ ਸ਼ਾਰਟ ਕੱਪੜਿਆਂ ਦੇ ਵਿੱਚ ਮਾਡਲਸ ਨੇ, ਤੇ ਮਤਲਬ ਉਹਨਾਂ ਦੇ ਉੱਤੇ ਖਾਸ ਕੋਈ ਮੈਂ ਟਿੱਪਣੀ ਫਿਲਹਾਲ ਨਹੀਂ ਕਰਨਾ ਚਾਹੂੰਗੀ, ਪਰ ਪਹਿਲ ਦੇ ਆਧਾਰ ਦੇ ਉੱਪਰ ਅੱਜ ਜੋ ਸਿਨੈਰੀਓ ਚੱਲਦਾ ਪਿਆ, ਗਾਣਿਆਂ ਦੇ ਵਿੱਚ ਸ਼ਰੇਆਮ ਗਾਲਾਂ ਸ਼ੁਰੂ ਹੋ ਗਈਆਂ।
ਜੀ
ਗਾਲਾਂ ਦੇ ਨਾਲ ਨਾਲ ਤੁਸੀਂ ਮਾੜੀ ਸ਼ਬਦਾਵਲੀ ਵਰਤਦੇ ਹੋ। ਯੋ ਯੋ ਹਨੀ ਸਿੰਘ ਤਾਂ ਪਹਿਲਾਂ ਹੀ ਬਦਨਾਮ ਹੈ ਜੀ।
ਜੀ
ਪਹਿਲਾਂ ਹੀ ਯੋ ਯੋ ਹਨੀ ਸਿੰਘ ਦੇ ਵੱਲੋਂ ਤੇ ਮਤਲਬ ਕੁੜੀਆਂ ਨੂੰ ਲੈ ਕੇ ਕਈ ਗਾਣੇ ਜਿਹੜੇ ਕੱਢੇ ਗਏ ਨੇ ਔਰ ਉਹਨਾਂ ਦੇ ਕ- ਮਤਲਬ ਕੁੜੀਆਂ ਗਾਣੇ ਦੇ ਵਿੱਚ ਜਿਹੜੀਆਂ ਮਾਡਲਸ ਹੁੰਦੀਆਂ, ਉਹਨਾਂ ਦੇ ਕੱਪੜੇ ਕਿੱਦਾਂ ਦੇ ਹੁੰਦੇ ਨੇ, ਉਹ ਖੁਦ ਕਿਹੋ ਜਿਹਾ ਐਕਟ ਕਰਦੇ ਨੇ, ਦਿਸ ਵੀ ਆਲ ਨੋ, ਹਨਾ?
ਜੀ।
ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ Karan Aujla ਜਿਹੜਾ ਕਿ ਆਪਣੇ ਆਪ ਨੂੰ Punjab ਦਾ ਪੁੱਤ ਦੱਸ ਰਿਹਾ, ਨਾਲ ਹੀ ਆਪਣੇ ਆਪ ਨੂੰ ਗਾਲ ਕੱਢ ਰਿਹਾ, ਔਰ ਗਾਲ that ਗਾਲ is totally related to mother. ਤੁਸੀਂ ਜਿਹੜੀ ਮਾਂ ਨੇ ਤੁਹਾਨੂੰ ਆਪਣੇ ਕੁੱਖ ਚੋਂ ਜਨਮ ਦਿੱਤਾ, ਤੁਸੀਂ ਉਹਦੇ ਬਾਰੇ ਗਾਲ ਕੱਢ ਰਹੇ ਹੋ, ਉੱਪਰੋਂ ਤੁਸੀਂ Punjab ਦਾ ਨਾਮ ਲੈ ਰਹੇ ਹੋ। ਮਤਲਬ ਕਿਆ ਬੇਸ਼ਰਮੀ ਦੀ ਹੱਦ ਹੈ, ਮਤਲਬ ਬੇਸ਼ਰਮੀ ਦੀ ਹੱਦਾਂ ਵੀ ਜਿਹੜੀਆਂ ਨੇ ਪੂਰੀਆਂ ਪਾਰ ਕਰ ਚੁੱਕੇ ਨੇ।
ਜੀ। ਜੀ।
ਔਰ ਮੈਂ ਤਾਂ ਸੱਚੀ ਕਹਾਂ ਸਰ, ਮੈਂ ਤਾਂ thank you ਕਰਦੀ ਹਾਂ ਮੈਡਮ ਰਾਜ ਲਾਲੀ ਗਿੱਲ ਹੋਣਾ ਦਾ, ਜਿਹੜੇ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ, ਕਿ ਉਹਨਾਂ ਦੇ ਵੱਲੋਂ ਐਟਲੀਸਟ ਕੋਈ ਚੰਗਾ ਕੰਮ ਤਾਂ ਕੀਤਾ ਗਿਆ। ਉਹਨਾਂ ਦੇ ਵੱਲੋਂ ਪੱਤਰ ਤਾਂ ਲਿਖਿਆ ਗਿਆ DGP ਨੂੰ। ਇਹ ਲੋਕ ਬੇਸਿਕਲੀ Punjab ਦੇ ਵਿੱਚ ਨਾ ਰਹਿੰਦੇ ਹੋਏ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਵਿਦੇਸ਼ਾਂ ਦੀਆਂ ਉਹਨਾਂ ਕੋਲ ਪੀਆਰਸ ਨੇ, ਵਿਦੇਸ਼ਾਂ ਦੀਆਂ ਇਹਨਾਂ ਦੇ ਕੋਲ ਸਿਟੀਜ਼ਨਸ਼ਿਪ ਨੇ, ਇੱਥੇ ਆਉਂਦੇ ਨੇ, ਗਾਣੇ ਸ਼ੂਟ ਕਰਦੇ ਨੇ, ਚੀਜ਼ਾਂ ਸਾਰੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਫਿਰ ਇਹ ਕਰਕੇ ਆਪਣਾ ਗਾਣਾ ਬਾਹਰ ਚਲੇ ਜਾਂਦੇ ਨੇ।
ਜੀ ਬਿਲਕੁਲ।
ਪਰ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਸਰ ਕਿ Punjab ਦੀ ਗੱਲ ਜੇਕਰ ਹੋ ਰਹੀ ਹੈ, ਸਾਡਾ Punjab ਗੰਦਲਾ Punjab ਨਹੀਂ।
ਜੀ। ਜੀ।
ਪਹਿਲਾਂ Punjab ਫਿਲਮ ਆਈ ਸੀ Punjab ਤੇ ਉੜਤਾ Punjab.
ਜੀ।
ਬਈ ਕਿਸਾਨੀ ਅੰਦੋਲਨ ਦੇਖ ਲਓ ਤੁਸੀਂ, ਜੱਟਾਂ ਜ਼ਿਮੀਂਦਾਰਾਂ ਦੇ ਪੁੱਤ ਕਿੱਦੇ ਕਿਵੇਂ ਬਾਰਡਰਾਂ ਦੇ ਉੱਤੇ ਡਟੇ ਖੜੇ ਸੀ, ਕਿਵੇਂ ਉਹਨਾਂ ਨੇ ਸੇਵਾ ਕੀਤੀ ਹੈ, ਕਿਵੇਂ ਗੱਭਰੂ ਜਵਾਨ ਉੱਥੇ ਮੌਕੇ ਦੇ ਉੱਪਰ ਮੌਜੂਦ ਰਹੇ ਨੇ।
ਜੀ। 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 ਜੀ।
ਇਹ ਸਾਡਾ ਅਸਲ ਦੇ ਵਿੱਚ Punjab ਹੈ ਜਿਹਨੂੰ ਕਿ ਗਲਤ ਤਰੀਕੇ ਨਾਲ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ ਬਿਲਕੁਲ।
ਮਾਫ ਕਰਨਾ Karan Aujla ਜੀ, ਤੁਸੀਂ ਜਿਹੜੇ ਗਾਣੇ ਦੇ ਵਿੱਚ ਸ਼ਬਦਾਵਲੀ ਵਰਤੀ ਹੈ ਇਹ ਵਰਤਣ ਯੋਗ ਨਹੀਂ ਹੈ। ਮਾਂ ਦੇ ਉੱਪਰ, ਭੈਣ ਦੇ ਉੱਪਰ ਤਾਂ ਕਦੇ ਵੀ ਗਾਲ ਨਹੀਂ ਆਉਣੀ ਚਾਹੀਦੀ। ਅਸੀਂ Punjab ਦੇ ਵਿੱਚ ਇੱਕ ਕਹਾਵਤ ਹੈ, ਕਹਾਵਤ ਵੀ ਕੀ, ਇਹ ਸੱਚ ਗੱਲ ਹੈ, ਕਹਿੰਦੇ ਅਸੀਂ ਗਵਾਂਢੀਆਂ ਦੇ ਘਰ ਵੀ ਨਾ ਮੁੰਡੇ ਆਮ ਹੀ ਜਾ ਕੇ ਬਹਿ ਜਾਂਦੇ ਨੇ, ਕਿਉਂਕਿ ਪਤਾ ਹੁੰਦਾ ਕਿ ਗਵਾਂਢੀਆਂ ਦੀ ਧੀ ਸਾਡੀ ਧੀ, ਗਵਾਂਢੀ ਬੰਦੇ ਦੀ ਭੈਣ ਜਾਂ ਗਵਾਂਢੀਆਂ ਦੇ ਮੁੰਡੇ ਦੀ ਭੈਣ ਸਾਡੀ ਭੈਣ। ਪਰ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਜੋ ਕਰ ਰਹੇ ਹੋ ਇਹ ਬੇਹੱਦ ਸ਼ਰਮਨਾਕ ਹੈ। ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ, ਸੋ ਆਪਣੇ ਆਪ ਨੂੰ ਥੋੜਾ ਸੁਧਾਰੋ। ਪਹਿਲੀ ਗੱਲ ਤਾਂ ਇਹ Karan Aujla ਤਾਂ ਗਾਣੇ ਲਿਖਦਾ ਵੀ ਆਪ ਹੈ।
ਜੀ। ਬਿਲਕੁਲ, ਗੱਲ ਇਹ ਹੈ, ਕਈ ਵਾਰ ਕੀ ਕਹਿ ਦਿੰਦੇ ਜੀ ਸਾਨੂੰ ਲਿਖ ਕੇ ਦਿੱਤਾ, ਕੀ ਤੁਸੀਂ ਬੋਲਦੇ ਪਏ ਤੁਹਾਨੂੰ ਸਮਝ ਨਹੀਂ ਆ ਰਹੀ, ਕੀ ਤੁਸੀਂ ਬੋਲਦੇ ਪਏ ਹੋ ਸਮਝ ਨਹੀਂ ਆ ਰਹੀ। ਯੋ ਯੋ ਹਨੀ ਸਿੰਘ ਦਾ ਸ਼ੁਰੂ ਤੋਂ ਲੈ ਕੇ ਇਤਿਹਾਸ ਦੇਖ ਲਓ, ਗਾਣੇ ਅਜਿਹੇ ਗਾ ਰਹੇ ਨੇ, ਅੱਜ ਤਾਂ ਡਾਇਰੈਕਟ ਗਾਲਾਂ ਕੱਢ ਦਿੱਤੀਆਂ ਗਈਆਂ ਨੇ। ਇਹ ਕਿੱਥੋਂ ਤੱਕ ਜਾਇਜ਼ ਹੈ? ਦੇਖੋ, ਗੁੱਸਾ ਤੁਹਾਡਾ ਵੀ ਜਾਇਜ਼ ਹੈ, ਮੈਂ ਵੀ ਗੁੱਸੇ 'ਚ ਹਾਂ ਕਿ ਭਾਈ ਤੁਸੀਂ Punjab ਦੇ ਕਲਚਰ ਨੂੰ ਕਿੱਥੇ ਦਿਖਾ ਰਹੇ ਹੋ।
ਜੀ।
ਹੁਣ ਜਦੋਂ ਗੱਲ ਆ ਜਾਂਦੀ, ਜੇ ਅਸੀਂ ਨਿਹੰਗ ਸਿੰਘਾਂ ਦੀ ਵਿੱਚ ਗੱਲ ਲਿਆਉਂਦੇ ਹਾਂ, ਚਲੋ ਜੇ ਇਹਨਾਂ ਨੂੰ ਤੰਗ ਕਰਦੇ ਨੇ, ਕਹਿੰਦੇ ਨੇ ਜੀ ਤੁਸੀਂ ਗਲਤ ਕਰਦੇ ਹੋ, ਇਹ ਕੈਨੇਡਾ ਬੈਠ ਕੇ ਕਰਦੇ ਨੇ, ਉੱਥੋਂ ਵਾਲੇ Punjabi ਵੀ ਨਹੀਂ ਇਹਨਾਂ ਨੂੰ ਸਵਾਲ ਪੁੱਛ ਸਕਦੇ ਵੀ ਤੁਸੀਂ ਸਾਡੇ ਕੈਨੇਡਾ 'ਚ ਪੀਆਰ ਲੈ ਕੇ ਤੁਸੀਂ ਇਹੋ ਜਿਹੀ ਗੱਲ ਕਰਦੇ?
ਜੀ।
ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਵੱਡੀ ਗੱਲ ਇਹ ਹੈਗੀ ਹੈ ਸਰ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪਹਿ- ਪਹਿਲੀ ਗੱਲ ਤੇ Punjab 'ਚ ਬੈਠੇ ਹੀ ਨਹੀਂ। ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਇਹਨਾਂ ਕੋਲ ਆਲਰੇਡੀ ਹੋਰ ਕੰਟਰੀਜ਼ ਦੇ ਸਿਟੀਜ਼ਨਸ਼ਿਪ ਨੇ, ਪੀਆਰ ਹੋ ਗਏ ਨੇ ਉੱਥੇ।
ਜੀ ਹਾਂ ਜੀ
ਬੇਸਿਕਲੀ ਉੱਥੇ ਦੀ ਕੰਟਰੀਜ਼ ਦਾ ਕਲਚਰ ਹੋਰ ਹੈ, ਇੰਗਲਿਸ਼ ਲੈਂਗੁਏਜ ਉੱਥੇ ਯੂਜ਼ ਹੁੰਦੀ ਹੈ, Punjabi ਬੇਸ਼ੱਕ ਇਹਨਾਂ ਨੂੰ ਅਪੋਜ਼ ਕਰਦੇ ਹੋਣਗੇ, ਪਰ ਉਹ ਵੀ ਫੈਨ ਫੋਲੋਇੰਗ ਦੇਖੋ ਨਾ ਜਿਹੜੀ ਗਾਂਧੀ ਸੁਣਨਾ ਚਾਹੁੰਦੀ ਹੈ।
ਜੀ ਨਹੀਂ, ਪਰ ਜੇ ਤੁਸੀਂ ਦੇਖੋ ਕਰਨੀ ਆਪਾਂ ਗੱਲ ਕਰਦੇ ਹਾਂ ਕਿ ਉੱਥੇ ਇਹੋ ਜਿਹੀ ਲੈਂਗੁਏਜ ਦਾ, ਪਰ ਉੱਥੇ ਆਪਣੇ ਗਾਣਿਆਂ ਦੇ ਵਿੱਚ ਕੋਈ ਮਾਂ ਦੀ ਗਾਲ ਥੋੜ੍ਹਾ ਕੱਢਦਾ ਪਿਆ ਜਿੱਦਾਂ ਦੀ ਇਹਨਾਂ ਨੇ ਕੱਢ ਦਿੱਤੀਆਂ, ਕਿਹੋ ਜਿਹੇ ਕੱਢ ਰਹੇ ਨੇ।
ਹੂੰ
ਉੱਥੋਂ ਦੇ ਕਲਚਰ ਨੂੰ ਥੋੜ੍ਹਾ ਖਰਾਬ, ਤੁਸੀਂ ਇੱਥੋਂ ਦਾ ਤਾਂ ਕਲਚਰ ਖਰਾਬ ਕੀਤਾ, ਉੱਥੇ ਜਾ ਕੇ ਉੱਥੋਂ ਦਾ ਵੀ ਕਰ ਰਹੇ ਹੋ।
ਤਾਂ ਬਿਲਕੁਲ ਟੈਗ ਲਾਈਨ ਜਿਹੜੀ ਗਾਣੇ ਦੀ ਉਹ ਸਪੈਸ਼ਲੀ ਰੱਖੀ ਗਈ ਹੈ ਗੱਭਰੂ Punjab ਦਾ, ਕਿ ਇਹ ਇਹ ਸ਼ਬਦ ਸਾਨੂੰ ਬੋਲਦਿਆਂ ਹੋਇਆਂ ਨੂੰ ਸ਼ੋਭਾ ਦਿੰਦੇ ਨੇ।
ਹਾਂਜੀ
Karan Aujla Punjab ਦੇ ਵਿੱਚ ਵੀ ਸ਼ੋਅ ਲਾਉਣ ਆਉਂਦਾ ਹੈ, ਆਪਣੇ ਆਪ ਨੂੰ Punjab ਦਾ ਹੀ ਗੱਭਰੂ ਦੱਸਦਾ, ਬੇਸਿਕਲੀ ਉਹ Punjab ਤੋਂ ਹੀ ਹੈ, Punjab ਦਾ ਗੱਭਰੂ ਦੱਸ ਰਿਹਾ।
ਜੀ ਜੀ ਬਿਲਕੁਲ।
ਤੁਸੀਂ ਬਾਹਰ ਬੈਠੇ ਹੋ, ਤੁਸੀਂ ਹੋਰ ਕੰਟਰੀਜ਼ ਦੇ ਵਿੱਚ ਹੋ। ਮੈਨੂੰ ਤਾਂ ਰੀਸੈਂਟਲੀ ਇਹ ਵੀ ਪਤਾ ਲੱਗਾ ਸੀ ਕਰ Karan Aujla ਦੁਬਈ ਸ਼ਾਇਦ ਸ਼ਿਫਟ ਹੋ ਗਏ ਨੇ। ਤੁਸੀਂ ਕਿਸੇ ਵੀ, ਹਾਂ, ਮਤਲਬ ਮੈਨੂੰ ਇਹ ਵੀ ਪਤਾ ਚੱਲਿਆ ਸੀ ਕਿ Karan Aujla ਦਾ ਵੀ ਦੁਬਈ ਦੇ ਵਿੱਚ ਕੁਝ ਸੈਟਅਪ ਹੈ।
ਨਹੀਂ, ਯੋ ਯੋ Honey Singh ਸ਼ਾਇਦ ਹੋਏ ਨੇ। ਹਾਂਜੀ ਹਾਂਜੀ
ਪਰ ਜੋ ਵੀ ਹੈ, ਬਾਹਰਲੀਆਂ ਕੰਟਰੀਜ਼ ਦੇ ਵਿੱਚ ਤੁਸੀਂ ਆਪਣੇ Punjab ਦੇ ਲਈ ਕੀ ਕਰ ਰਹੇ ਹੋ? ਤੁਸੀਂ ਆਪਣੇ Punjab ਨੂੰ ਸਿੱਧੇ ਤੌਰ ਦੇ ਉੱਪਰ, Punjab ਦੇ ਸਾਰੇ ਨੌਜਵਾਨਾਂ ਦੀ ਗੱਲ ਹੋ ਰਹੀ ਹੈ ਜੀ।
ਬਿਲਕੁਲ ਜੀ।
ਬਿਲਕੁਲ, ਕਿਆ Punjab ਦੇ ਸਾਰੇ ਨੌਜਵਾਨ ਜਿਹੜੇ ਨੇ ਉਹ ਇਹੋ ਜਿਹੇ ਨੇ ਜਿਹੜੀ ਤੁਸੀਂ ਗੱਲ ਕੱਢੀ ਹੈ?
ਹਾਂ
ਇੱਥੇ ਤਾਂ ਕੋਈ ਮਾਂ ਵੱਲ ਅੱਖ ਚੱਕ ਕੇ ਨਹੀਂ ਵੇਖਦਾ। ਮਾਫ ਕਰਨਾ ਜੀ, ਜ਼ਮਾਨਾ ਬੇਸ਼ੱਕ ਬਹੁਤ ਜ਼ਿਆਦਾ ਕਲੰਕਿਤ ਰਿਸ਼ਤੇ ਵੀ ਹੋਏ ਨੇ, ਆਪਾਂ ਖਬਰਾਂ ਵੀ ਪੜ੍ਹਦੇ ਹਾਂ, ਰੂਟੀਨ 'ਚ ਵੇਖਿਆ ਕਿ ਛੋਟੀ ਜਿਹੀ ਬੱਚੀ ਨੂੰ ਉਹਦੇ ਪਿਓ ਨੇ ਇੱਦਾਂ ਕਰ ਦਿੱਤਾ, ਉਹ ਮਦਰ ਨੇ ਇੱਦਾਂ ਕਰ ਦਿੱਤਾ, ਆਹ ਚੀਜ਼ ਹੋ ਗਈ।
ਜੀ, ਅਸੀਂ ਲਾ ਕਰਦੇ ਵੀ ਹਾਂ ਖਬਰਾਂ
ਆਪਾਂ ਜ਼ਾਹਰ ਜਿਹੇ ਤੌਰ 'ਤੇ ਖਬਰਾਂ ਪੜ੍ਹਦੇ ਹਾਂ, ਪਰ ਉਹਦੇ ਵਿੱਚ ਵੀ ਪੱਤਰਕਾਰਾਂ ਦਾ ਇੱਕ ਸੁਨੇਹਾ ਜ਼ਰੂਰ ਹੁੰਦਾ ਹੈ, ਜ਼ਰੂਰ ਲੋਕਾਂ ਨੂੰ ਅਸੀਂ ਇਨਫੋਰਮ ਕਰੀਦਾ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਅਤੇ ਸੁਸਾਇਟੀ ਜਿਹੜੀ ਆ ਉਸ ਨੂੰ ਖਰਾਬ ਕਿਸੇ ਤਰੀਕੇ ਨਾਲ ਨਾ ਕੀਤਾ ਜਾਵੇ।
ਜੀ। ਜੀ। ਦੇਖ ਦੇਖੋ ਗੱਲ ਇਹ ਜਿਵੇਂ ਹੁਣ ਆਪਾਂ ਮਦਰ ਫਾਦਰ ਵਾਲੀ, ਬੱਚੀ ਔਰ ਪਿਤਾ ਵਾਲੀ ਗੱਲ ਕਰ ਰਹੇ ਹੋ ਤੁਸੀਂ, ਇਹਦੇ 'ਚ ਉਹ ਪਿਤਾ ਚਲੋ ਪਤਾ ਨਹੀਂ ਕਿਸ ਤਰ੍ਹਾਂ ਨੇਚਰ ਦਾ, ਇਹਨਾਂ ਨੂੰ ਤਾਂ ਲੋਕ ਰੋਲ ਮਾਡਲ ਮੰਨਦੇ ਨੇ, ਜੋ ਇਹ ਗੱਲ ਕਰਦੇ ਲੋਕ ਇਹਨਾਂ ਤੋਂ ਸੇਧ ਲੈਂਦੇ, ਇਹ ਕਿੱਦਾਂ ਦੀ ਸੇਧ ਦੇ ਰਹੇ ਨੇ।
ਜੀ। ਸੋ Punjab ਦੇ ਮੁੰਡਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਵੱਡੀ ਐਡਵਾਈਸ ਹੈ ਜੀ, ਇਹ ਤਾਂ ਸਾਰੇ ਤਾਮਜਾਮ ਜਿਹੜਾ ਵੀ ਇਹਨਾਂ ਨੇ ਕੀਤਾ ਨਾ, ਹੁਣ ਇੱਕ ਚੀਜ਼ ਹੋਰ, ਕੱਪੜਿਆਂ ਤੋਂ ਬੜਾ ਇੰਸਪਾਇਰ ਹੁੰਦੇ ਜੀ।
ਜੀ
ਮੰਨ ਲਓ ਅਮੀਰੀ ਦੀ ਕਿਸੇ ਨੇ ਟੀ-ਸ਼ਰਟ ਪਾ ਲਈ ਪਾ ਲਈ, ਅਸੀਂ ਜੀ ਜਾਣਾ ਹੈ, ਅਸੀਂ ਪੰਜ ਸੱਤ ਦਸ ਹਜ਼ਾਰ ਰੁਪਇਆ ਖਰਚਣਾ ਹੈ, ਖਰਚ ਕੇ ਅਸੀਂ ਅਮੀਰੀ ਦੀ ਟੀ-ਸ਼ਰਟ ਲੈਣੀ।
ਹਾਂਜੀ
ਚਲੋ ਠੀਕ ਹੈ, ਜੇ ਇਹਨਾਂ ਕੋਲ ਹੈਗੇ ਨੇ, ਅਗਲੇ ਖਰਚ ਵੀ ਰਹੇ ਨੇ, ਪਰ ਲੋਕ ਇਹ ਨਹੀਂ ਸੋਚਦੇ ਕਿ ਆਲਮੋਸਟ ਆਰਟਿਸਟ ਨੂੰ ਕੱਪੜੇ ਜਿਹੜੇ ਸਪਾਂਸਰ ਹੁੰਦੇ ਆ।
ਜੀ ਜੀ
ਕੱਪੜਿਆਂ ਦੀ ਗੱਲ ਬਾਅਦ ਵਿੱਚੋਂ, ਹੁਣ ਅਸੀਂ ਰੋਲ ਮਾਡਲ ਮੰਨਦੇ ਹਾਂ। ਮੰਨ ਲਓ ਜਿਹੜੇ ਵੀ ਮੁੰਡੇ Karan Aujla ਨੂੰ ਰੋਲ ਮਾਡਲ ਮੰਨਦੇ ਨੇ, ਤੁਸੀਂ ਰੋਲ ਮਾਡਲ ਮੰਨ ਰਹੇ ਹੋ Karan Aujla ਨੂੰ, ਤੁਸੀਂ ਇਹ ਦੱਸੋ, ਕਿਆ ਤੁਸੀਂ ਇਹ ਗਾਣਾ ਆਪਣੇ ਘਰ 'ਚ ਆਪਣੀ ਮਦਰ ਦੇ ਸਾਹਮਣੇ ਗਾ ਸਕਦੇ ਹੋ? ਕਿਆ ਕਿਆ ਇਹ ਲੋਕ ਜਿਹੜੇ ਰੋਲ, ਬਿਲਕੁਲ ਮੈਨੂੰ ਮੈਨੂੰ ਕਮੈਂਟਾਂ ਦੀ ਕੋਈ ਪਰਵਾਹ ਨਹੀਂ ਜੀ, ਮੈਨੂੰ ਫਰਕ ਨਹੀਂ ਪੈਂਦਾ।
ਜੀ ਬਿਲਕੁਲ। ਨਹੀਂ ਦੇਖੋ, ਕਮੈਂਟ 'ਚ ਕਮੈਂਟ 'ਚ ਤੁਹਾਨੂੰ ਕਹਿਣਗੇ ਗਲਤ, ਪਰ ਉਹ ਇਹ ਗਾਣਾ ਗਾਣ ਵੇਲੇ ਮਾਂ ਨੂੰ ਗਾ ਸਕਣਗੇ ਦੱਸੋ?
ਗੱਲ ਸਿੱਧੀ ਇੰਨੀ ਕੁ ਹੈ, ਸਾਨੂੰ ਲੋਕ ਬਹੁਤ ਕੁਝ ਬੋਲਦੇ ਨੇ, ਪਰ ਮੈਨੂੰ ਇੰਨਾ ਪਤਾ ਹੈ ਕਿ ਅਸੀਂ ਆਪਣੇ ਪ੍ਰੋਫੈਸ਼ਨ ਨੂੰ ਸਮਰਪਿਤ ਹਾਂ। ਦੂਸਰਾ, ਜੇ ਮੈਂ ਆਰਟਿਸਟ ਹਾਂ, ਜੇ ਮੈਂ ਕੁਝ ਗਾ ਰਹੀ ਹਾਂ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਕੁਝ ਚੰਗਾ ਗਾਵਾਂ। ਬੇਸ਼ੱਕ ਮੇਰੇ ਸੋਸ਼ਲ ਮੀਡੀਆ ਪ੍ਰੋਫਾਈਲਸ ਵੀ ਦੇਖ ਲਓ, ਕਦੇ ਕੋਈ ਵਲਗਰ ਕੱਪੜਾ ਨਹੀਂ ਵਿਖੇਗਾ, ਕਦੇ ਕੋਈ ਵੀ ਗਾਣਾ ਇਹੋ ਜਿਹਾ ਨਹੀਂ ਦਿਖੇਗਾ ਜਿਹਦੇ ਨਾਲ ਦੂਜਿਆਂ ਦੇ ਸੈਂਟੀਮੈਂਟਸ ਹਰਟ ਹੋਣ। ਵੱਡੀ ਗੱਲ ਇਹ ਹੈ ਕਿ Punjab ਦੇ ਨੌਜਵਾਨ ਇਹਨਾਂ ਸਿੰਗਰਾਂ ਨੂੰ ਰੋਲ ਮਾਡਲ ਜ਼ਰੂਰ ਮੰਨਦੇ ਆ, ਪਰ ਪਲੀਜ਼ ਰੋਲ ਮਾਡਲ ਉਹਨਾਂ ਕੁ ਮੰਨੋ।
ਜੀ
ਰੋਲ ਮਾਡਲ ਮੰਨਣਾ ਤਾਂ ਉਹਨਾਂ ਦਾ ਸੰਘਰਸ਼ ਦੇਖੋ, ਉਹ ਅੱਜ ਕਿੱਥੇ ਪਹੁੰਚੇ ਨੇ, ਕੀ ਕਰ ਰਹੇ ਨੇ।
ਜੀ
ਉਹਨਾਂ ਦੀ ਜਿਹੜੀ ਲਾਈਮਲਾਈਟ ਵਾਲੀ ਲਾਈਫ ਹੈ ਉਹਨੂੰ ਦੇਖਣ ਦੀ ਬਜਾਏ ਉਹਨਾਂ ਦਾ ਸੰਘਰਸ਼ ਦੇਖੋ ਕਿ ਉਹਨਾਂ ਨੇ ਕਿੱਥੋਂ ਤੋਂ ਕਿੱਥੇ ਮਤਲਬ ਸ਼ੁਰੂਆਤ ਕੀਤੀ, ਉੱਪਰੋਂ ਕਿੱਥੇ ਤੱਕ ਪਹੁੰਚੇ ਨੇ। ਅੱਜ ਅਸੀਂ ਕਹਿੰਦੇ ਸਕਸੈਸ ਸਰ ਸਾਰੇ ਬੰਦੇ ਦੇਖਦੇ ਨੇ, ਪਰ ਜਿਹੜਾ ਸਕਸੈਸ ਦੇ ਪਿੱਛੇ ਸੰਘਰਸ਼ ਹੁੰਦਾ ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ।
ਜੀ, ਸਾਰਿਆਂ ਨੂੰ ਨਜ਼ਰ ਆਉਂਦੇ ਨੇ, ਸਾਰੇ ਦੇਖਦੇ।
ਪਰ ਵੱਡਾ ਸਵਾਲ ਹੈ ਵੀ ਇਹ ਗਾਣਾ ਬੇਸ਼ੱਕ YouTube ਤੇ ਬਹੁਤ ਵਿਊ ਲੈ ਕੇ ਚਲਾ ਗਿਆ, ਬੜੇ ਲੋਕਾਂ ਨੇ ਸੁਣਿਆ, ਇਹ ਯਾਰ ਦੋਸਤ ਚਾਰ ਗੱਡੀ 'ਚ ਘੁੰਮਦੇ ਹੋਣਗੇ ਨਾ, ਜੇ ਉਹ ਵੀ ਲਾ ਕੇ ਸੁਣਨਗੇ ਨਾ ਇਹ ਗਾਣਾ, ਜੇ ਮੰਨ ਲਓ ਭਰਾ ਭਰਾ ਵੀ ਗੱਡੀ ਦੇ ਵਿੱਚ ਬੈਠ ਕੇ ਇਹ ਗਾਣਾ ਸੁਣਨਗੇ ਨਾ, ਕਿਤੇ ਨਾ ਕਿਤੇ ਉਹ ਵਰਡ ਸੁਣ ਕੇ ਉਹਨਾਂ ਨੂੰ ਵੀ ਸ਼ਰਮ ਤਾਂ ਜ਼ਰੂਰ ਆਏਗੀ।
ਜੀ। ਹਾਂ, ਉਹ ਲਾ ਲੈਣਗੇ ਜੀ। ਅੱਛਾ, ਮੇਰਾ ਇੱਕ ਸਵਾਲ ਹੈ। ਆਮ ਤੌਰ ਤੇ ਇਹ ਪਹਿਲੀ ਗੱਲ ਤਾਂ ਇਹ ਪੱਤਰ ਨਹੀਂ ਲਿਖਿਆ ਜਾਂਦਾ, DGP ਨੂੰ ਸ਼ਿਕਾਇਤ ਬਹੁਤ ਘੱਟ ਹੁੰਦੀ ਹੈ, ਪਰ ਇਹਦੇ 'ਚ ਦੇਖਣ ਇਹ ਵੀ ਆ ਰਿਹਾ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ।
ਜੀ।
ਹੁਣ ਮੰਨ ਲਓ ਕੈਨੇਡਾ ਬੈਠਾ ਹੋਇਆ, ਉਹਨਾਂ ਨੇ ਐਫ ਆਈ ਆਰ ਕਰ ਵੀ ਦੇਣਗੇ ਯੋ ਯੋ ਹਨੀ ਸਿੰਘ ਤੱਕਰ, ਫਿਰ ਤਾਂ ਇਹਨਾਂ ਦਾ ਕੀ ਹੋਣਾ ਚਾਹੀਦਾ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ, ਤੁਸੀਂ ਕੀ ਸੋਚਦੇ ਇਸ ਬਾਰੇ?
ਹੂੰ ਸਰ, ਵੱਡੀ ਗੱਲ ਇਹ ਹੈਗੀ ਹੈ ਕਿ ਸੈਂਸਰ ਬੋਰਡ ਇੱਕ ਤਾਂ ਬਣਨਾ ਚਾਹੀਦਾ।
ਜੀ
ਜਿਵੇਂ ਅਸੀਂ ਫਿਲਮਾਂ ਦੀ ਗੱਲ ਕਰਦੇ ਹਾਂ ਕਿ ਫਿਲਮ ਸੈਂਸਰ ਬੋਰਡ ਤੋਂ ਅਪਰੂਵਡ ਹੁੰਦੀ ਹੈ, ਉਸ ਤੋਂ ਬਾਅਦ ਚੱਲਣੀ ਚਾਹੀਦੀ ਹੈ।
ਜੀ
ਹੁਣ ਬੜੇ ਸਾਰੇ ਫਿਲਮਾਂ, ਬੜੇ ਸਾਰੇ ਗਾਣੇ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਮਾਨਯੋਗ ਅਦਾਲਤ ਨੇ ਕਹਿ ਚੁੱਕ ਕਹਿ ਦਿੱਤਾ ਹੋਇਆ, ਆਰਡਰ ਜਾਰੀ ਕੀਤੇ ਹੋਏ ਸੀ ਕਿ ਤੁਸੀਂ ਵੈਪਨ ਜਿਹੜੇ ਆ ਨਹੀਂ ਦਿਖਾ ਸਕਦੇ, ਤੁਸੀਂ ਇਲੀਗਲ ਐਕਟੀਵਿਟੀਜ਼, ਨਸ਼ੇ ਨੂੰ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ।
ਜੀ ਜੀ।
ਅਸੀਂ ਵੀ ਨਸ਼ੇ ਦੀ ਕੋਈ ਵੀਡੀਓ ਆਪਣੇ ਚੈਨਲਾਂ ਤੇ ਵੀ ਪਾਉਂਦੇ ਹਾਂ, ਬੇਸ਼ੱਕ ਇਨਫੋਰਮੇਟਿਵ ਵੀਡੀਓ ਹੁੰਦੀ ਹੈ, ਪਰ ਉਹ ਬਲਰ ਕੀਤੀ ਜਾਂਦੀ ਹੈ ਜਾਂ ਕਈ ਵਾਰੀ ਉਹ ਸੀਨ ਹੀ ਜਿਹੜੇ ਆ ਕੱਟ ਦਿੱਤੇ ਜਾਂਦੇ ਨੇ, ਕਿਉਂਕਿ ਕਿਸੇ ਵੀ ਤਰੀਕੇ ਦੀ ਵਾਇਲੈਂਸ ਜਿਹੜੀ ਉਹ ਨਾ ਹੋਵੇ।
ਹਾਂ, ਬਲਰ ਕਰਨਾ। ਜੀ
ਹੁਣ ਵੱਡੀ ਗੱਲ ਇਹ ਹੈ, ਇਹਨਾਂ ਤੇ ਵੀ ਇੱਕ ਸੈਂਸਰ ਬੋਰਡ ਜਿਹੜਾ ਜ਼ਰੂਰ ਬਣਨਾ ਚਾਹੀਦਾ ਹੈ।
ਜੀ
ਮਾਨਯੋਗ ਅਦਾਲਤ ਦੇ ਵਿੱਚ ਹੀ ਰਿਟ ਪੈਣੀ ਚਾਹੀਦੀ, ਚਾਹੇ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਰਿਟ ਪੈ ਜਾਣੀ ਚਾਹੀਦੀ ਹੈ ਜਾਂ ਫਿਰ ਮਾਨਯੋਗ ਸੁਪਰੀਮ ਕੋਰਟ ਦੇ ਉੱਪਰ ਇੱਕ ਵਿੱਚ ਇਹ ਰਿਟ ਜਿਹੜੀ ਹੈ ਪੈ ਜਾਣੀ ਚਾਹੀਦੀ ਹੈ, ਤਾਂ ਜੋ ਇਹੋ ਜਿਹੇ ਸਿੰਗਰ ਜਿਹੜੇ ਨੇ, ਮਤਲਬ ਕੋਈ ਵੀ ਵਲਗੈਰਿਟੀ ਭਰਿਆ ਗਾਣਾ ਗਾ ਹੀ ਨਾ ਸਕੇ।
ਜੀ ਜੀ
ਇਹ ਪਹਿਲ ਦੀ ਆਧਾਰ ਦੇ ਉੱਪਰ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ Punjab ਦਾ ਕਲਚਰ ਕੀ ਹੈ ਸਾਨੂੰ ਲੋਕਾਂ ਨੂੰ ਪਤਾ।
ਜੀ
ਬੇਸ਼ੱਕ ਨੌਜਵਾਨ ਬਾਹਰ ਨੇ, ਬੇਸ਼ੱਕ ਜਿੱਥੇ ਮਰਜ਼ੀ ਨੌਜਵਾਨ ਅੱਜ ਦੇ ਟਾਈਮ ਦੇ ਉੱਤੇ ਜਾ ਰਹੇ ਨੇ, ਪਰ ਇਹਨਾਂ ਚੀਜ਼ਾਂ ਦਾ ਜ਼ਿਆਦਾ ਇਫੈਕਟ ਕਿਹਨਾਂ ਤੇ ਪੈ ਰਿਹਾ?
ਜੀ
ਜਿਹੜੀ ਨੌਜਵਾਨੀ Punjab ਦੇ ਵਿੱਚ ਹੈ।
ਜੀ ਬਿਲਕੁਲ।
ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਅੱਜ ਦੇ ਟਾਈਮ ਦੇ ਉੱਤੇ ਫੋਨ ਨੇ ਬਹੁਤ ਕੰਮ ਖਰਾਬ ਕੀਤਾ ਹੈ।
ਜੀ
ਔਰ ਰੰਗਪੁਰੀ ਭਾਜੀ, ਵੱਡੀ ਗੱਲ ਇਹ ਹੈਗੀ ਹੈ ਕਿ ਤੁਸੀਂ ਇਹ ਦੇਖੋ ਕਿ ਅੱਜ ਅੱਠ ਨੌ ਸਾਲ ਦਾ ਬੱਚਾ ਗਾਣੇ ਗਾ ਰਿਹਾ ਵੈਪਨਾਂ ਵਾਲੇ, ਗਾਣੇ ਗਾ ਰਿਹਾ ਵੈਪਨਾਂ ਵਾਲੇ, ਜਦ ਕਿ ਉਹਨਾਂ ਨੂੰ ਵੈਪਨ ਹੁੰਦਾ ਕੀ ਹੈ ਉਹ ਪਤਾ ਹੀ ਨਹੀਂ, ਪਤਾ ਹੀ ਨਹੀਂ।
ਜੀ ਜੀ ਬਿਲਕੁਲ। ਇਹ ਸਾਡੇ ਲਈ ਸ਼ਰਮਨਾਕ ਗੱਲ ਹੈ, ਨਹੀਂ ਪਤਾ। ਹਾਂ, ਇਹ ਪਰ ਉਹ ਸਿਰਫ ਇਹਨਾਂ ਗਾਣਿਆਂ ਕਰਕੇ। ਹਾਂ,
ਕਿਆ ਹੁਣ ਇਹ ਸੱਤ ਅੱਠ ਸਾਲ ਦਾ ਬੱਚਾ Karan Aujla ਦਾ ਜਾਂ ਫਿਰ Honey Singh ਦਾ ਇਹ ਗਾਣਾ ਸੁਣੇਗਾ, ਜੇ ਉਹ ਆਪਣੇ ਮਾਪੇ ਦੇ ਸਾਹਮਣੇ ਉਹ ਗਾਣਾ ਗਾਉਂਦਾ ਹੈ ਤਾਂ ਫਿਰ ਪਰਿਵਾਰ ਦੇ ਵਿੱਚ ਮਾਹੌਲ ਕਿੱਦਾਂ ਦਾ ਹੋਊਗਾ?
ਗੱਲ। ਹਾਂ ਜੀ ਬਿਲਕੁਲ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ Punjab ਨੂੰ ਕਿਤੇ ਨਾ ਕਿਤੇ ਸਾਂਭ ਕੇ ਰੱਖੀਏ।
ਜੀ
ਅਸੀਂ ਲੋਕ ਜਿਹੜੇ ਵਿਦੇਸ਼ਾਂ ਨੂੰ ਨੌਜਵਾਨ ਪਲਾਇਨ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰੀਦੀ ਹੈ ਕਿ ਜੇ ਤੁਸੀਂ ਪੜ੍ਹਿਆ ਲਿਖਿਆ ਆਪਣੇ Punjab ਦੇ ਵਿੱਚ ਇਨਵੈਸਟ ਕਰੋ।
ਜੀ ਜੀ
Punjab ਸਰਕਾਰ ਕਹਿਣ ਨੂੰ ਤਾਂ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਮੈਨੂੰ ਲੱਗਦਾ ਕਿ Punjab ਸਰਕਾਰ ਇਸ ਮਸਲੇ ਦੇ ਉੱਤੇ ਟੋਟਲੀ ਫੇਲ ਹੈ।
ਜੀ
ਹੁਣ ਵੀ ਬੇਸ਼ੱਕ ਮਾਨਯੋਗ ਅਦਾਲਤ ਨੇ ਆਰਡਰ ਜਾਰੀ ਕੀਤੇ ਨੇ ਕਿ ਅਸਲਾ ਕਿਸੇ ਵੀ ਗਾਣੇ ਦੇ ਵਿੱਚ ਨਹੀਂ ਦਿਖਣਾ ਚਾਹੀਦਾ, ਪਰ ਫਿਰ ਵੀ ਅਸਲਾ ਜਿਹੜਾ ਉਹ ਦਿਖ ਰਿਹਾ, ਸ਼ਰੇਆਮ ਦਿਖ ਰਿਹਾ।
ਜੀ। ਅਸਲੇ ਦਿਖਦੇ,
ਕਿੰਨੀ ਕੁ ਕਾਰਵਾਈ ਹੋ ਰਹੀ ਹੈ ਇਹ ਅਸੀਂ ਆਮ ਦੇਖਦੇ ਹਾਂ। ਸ਼ਰੇਆਮ ਨੌਜਵਾਨ ਜਿਹੜੇ ਨੇ ਅਸਲੇ ਨੂੰ ਫੜ ਕੇ ਫੋਟੋਆਂ ਖਿਚਾਉਂਦੇ ਨੇ। ਚਲੋ ਸੈਲਫ ਡਿਫੈਂਸ ਦੀ ਜੇਕਰ ਗੱਲ ਆਉਂਦੀ ਹੈ ਇੱਕ ਪੱਖ ਤੇ, ਹੁਣ ਬਹੁਤ ਸਾਰੇ ਲੋਕ ਮੈਨੂੰ ਕਮੈਂਟ 'ਚ ਗਾਲਾਂ ਵੀ ਕੱਢਣਗੇ, ਹਨਾ, ਕੱਢ ਲਓ, ਕੋਈ ਪ੍ਰੋਬਲਮ ਨਹੀਂ।
ਕੋਈ ਗੱਲ ਕੋਈ ਗੱਲ
ਗੱਲ ਇਹ ਹੈ ਸੈਲਫ ਡਿਫੈਂਸ ਲਈ ਅਗਰ ਤੁਸੀਂ ਆਪਣੇ ਕੋਲ ਰੱਖ ਰਹੇ ਹੋ ਚੀਜ਼, ਮੈਨੂੰ ਇਦਾਂ ਲੱਗਦਾ ਕਿ ਉਹ ਪਬਲਿਕਲੀ ਜਨਤਕ ਇਦਾਂ ਨਹੀਂ ਹੋਣੀ ਚਾਹੀਦੀ।
ਜੀ। ਦਿਖਾਵਾ ਨਹੀਂ ਹੋਣਾ ਚਾਹੀਦਾ।
ਪਬਲਿਕਲੀ ਤੁਸੀਂ ਦਿਖਾਵਾ ਨਾ ਕਰੋ।
ਜੀ।
ਸੈਲਫ ਡਿਫੈਂਸ ਲਈ ਤੁਹਾਡੇ ਕੋਲ ਜੇ ਕੋਈ ਹੈ ਵੀ ਵੈਪਨ, ਤੁਸੀਂ ਉਹਨੂੰ ਕੈਰੀ ਕਰੋ, ਉਹਨੂੰ ਸੇਫਟੀ ਦੇ ਨਾਲ ਕੈਰੀ ਕਰੋ, ਦਿਖਾਵਾ ਨਾ ਕਰੋ।
ਜੀ।
ਅੱਜ ਕੱਲ ਦੇ ਮੁੰਡੇ ਤਾਂ ਜੀ ਬੜੇ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਕੋਲ ਨਜਾਇਜ਼ ਅਸਲਾ, ਬੜੇ ਸਾਰੇ ਲੋਕ ਨੇ, ਮਤਲਬ ਇੱਕ ਨਹੀਂ ਜੇਕਰ ਬਿਲਕੁਲ ਬਿਲਕੁਲ, ਬੜੇ ਸਾਰੇ ਲੋਕ ਨੇ ਜਿਨ੍ਹਾਂ ਕੋਲ, ਬਿਲਕੁਲ, ਬੜੇ ਸਾਰੇ ਲੋਕ ਨੇ ਜਿਨ੍ਹਾਂ ਕੋਲ ਨਜਾਇਜ਼ ਅਸਲੇ ਵੀ ਹੋਣਗੇ, ਬੜੇ ਸਾਰੇ ਲੋਕ ਨੇ ਜਿਨ੍ਹਾਂ ਕੋਲ ਲਾਇਸੈਂਸੀ ਵੀ ਹੋਣਗੇ, ਪਰ ਸ਼ੋਅ ਆਫ ਜ਼ਿਆਦਾ ਕਰਦੇ ਨੇ।
ਜੀ, ਬਿਲਕੁਲ। ਅਸੀਂ ਪੱਤਰਕਾਰ ਹਾਂ, ਸਾਨੂੰ ਪਤਾ ਲੱਗਦਾ ਰਹਿੰਦਾ ਹੈ। ਹਾਂ, ਪੁਲਿਸ ਅਫਸਰਾਂ ਨੂੰ ਵੀ ਪਤਾ ਹੋਏਗਾ। ਜੀ।
ਠੀਕ ਹੈ, ਅਸਲਾ ਰੱਖਣਾ ਸੈਲਫ ਡਿਫੈਂਸ ਵਾਸਤੇ ਜ਼ਰੂਰੀ ਵੀ ਹੈ।
ਜੀ।
ਅੱਜ ਦਾ ਜੋ ਮਾਹੌਲ ਹੋ ਚੁੱਕਾ ਹੈ, ਜਿਹੋ ਜਿਹੇ ਹਾਲਾਤ ਵਿਗੜਦੇ ਜਾ ਰਹੇ ਨੇ, ਹਨਾ।
ਜੀ।
ਹੁਣ ਗਾਣਿਆਂ ਦੀ ਆਪਾਂ ਗੱਲ ਕਰੀਏ, ਹਨਾ, ਇੱਕ ਦੌਰ ਸੀ ਵੀ ਗਾਣੇ ਚੱਲਦੇ ਹੁੰਦੇ ਸੀ, ਚੰਗੇ ਗਾਣੇ ਵੀ ਚੱਲਦੇ ਹੁੰਦੇ ਸੀ।
ਜੀ ਬਿਲਕੁਲ, ਅੱਜ ਵੀ ਅਸੀਂ ਗਾਉਂਦੇ ਹਾਂ, ਗੁਣਗੁਣਾਉਂਦੇ ਹਾਂ।
ਅੱਜ ਵੀ ਬੜੇ ਚੰਗੇ ਗਾਣੇ ਨੇ, ਸੂਫੀ ਸੂਫੀਜ਼ਮ ਦੇ ਗਾਣੇ ਤੁਸੀਂ ਸੁਣ ਲਓ, ਸੂਫੀ ਗਾਣੇ ਕਿੰਨੇ ਅੱਛੇ ਨੇ।
ਜੀ।
ਬੇਸ਼ੱਕ ਠੀਕ ਹੈ, ਲੋਕੀ ਕਹਿਣਗੇ ਕਿ ਉਹ ਤਾਂ ਜੀ ਪਿਆਰ ਮੁਹੱਬਤ ਦੇ ਨਾਲ ਰਿਲੇਟਡ ਹੈਗੇ ਨੇ, ਇੱਦਾਂ ਨੇ, ਉੱਦਾਂ ਨੇ, ਪਰ ਤੁਸੀਂ ਇੱਕ ਵਾਰ ਉਹ ਗਾਣਿਆਂ ਨੂੰ ਸੁਣ ਕੇ ਵੇਖੋ, ਜਿਹਦੇ ਰੂਹ ਦੀ ਖੁਰਾਕ ਸਕੂਨ ਹੈ ਜੀ, ਰੂਹ ਦੀ ਖੁਰਾਕ ਹੈ।
ਜੀ। ਜੀ, ਮਨ ਨੂੰ ਸਕੂ- ਹਾਂ ਹਾਂ, ਬਿਲਕੁਲ।
ਸੂਫੀਜ਼ਮ ਨੂੰ ਤੁਸੀਂ ਸੁਣੋ, ਚੰਗੇ ਆਰਟਿਸਟ ਜਿਹੜੇ ਨੇ, ਸਤਿੰਦਰ ਸਰਤਾਜ ਕਿੰਨਾ ਵਧੀਆ ਆਰਟਿਸਟ ਹੈ ਜੀ, ਉਹਨਾਂ ਦੇ ਸ਼ੋਜ਼ ਹੁੰਦੇ ਨੇ, ਕਿੰਨਾ ਕੁਝ, ਕਿੰਨੇ ਵਧੀਆ ਤਰੀਕੇ ਨਾਲ।
ਹਾਂ, ਬਿਲਕੁਲ ਗਾ ਰਹੇ। ਹੂੰ।
ਬੀਰ ਸਿੰਘ ਆਰਟਿਸਟ ਬਹੁਤ ਵਧੀਆ ਨੇ, ਹਨਾ।
ਹਾਂ, ਹਾਂਜੀ,
ਹੋਰ ਆਪਣੇ ਕਿੰਨੇ ਆਰਟਿਸਟ ਇਹੋ ਜਿਹੇ ਨੇ ਜੀ, ਬੜੇ ਲੈਜੈਂਡਸ ਨੇ, ਸਤਿਕਾਰਯੋਗ ਨੇ, ਜਿਨ੍ਹਾਂ ਨੇ ਬੜਾ ਚੰਗਾ ਸਭ ਕੁਝ ਸਰਵ ਕੀਤਾ।
ਬਹੁਤ ਹੈ ਜੀ।
ਹੁਣ ਬੇਸ਼ੱਕ Karan Aujla ਵੀ ਬਹੁਤ ਸੀਨੀਅਰ ਆ, ਪਰ ਉਹ ਸੀਨੀਅਰ ਵਾਲੀ ਗੱਲ ਕਰ ਨਹੀਂ ਰਿਹਾ।
ਜੀ।
ਇਹ ਸਾਨੂੰ ਸਾਫ਼ ਤੌਰ ਦੇ ਉੱਪਰ ਦਿਖਦਾ ਪਿਆ ਕਿ ਉਹ ਸੀਨੀਅਰਿਟੀ ਆਪਣੀ ਦਿਖਾ ਨਹੀਂ ਰਹੇ। ਤੁਹਾਡੇ ਉਧਰ ਕਲਚਰ ਚੱਲਦਾ ਹੋਏਗਾ ਜੀ, ਸਾਡੇ Punjab ਦੇ ਵਿੱਚ ਇਹ ਕਲਚਰ ਬਿਲਕੁਲ ਨਹੀਂ ਚੱਲਦਾ ਕਿ ਤੁਸੀਂ ਗਾਲ ਕੱਢੋ, ਗਾਲ ਕੱਢਣ ਤੋਂ ਬਾਅਦ ਤੁਸੀਂ ਇਸ ਚੀਜ਼ ਨੂੰ ਪਬਲਿਕਲੀ ਪੋਸਟ ਕਰੋ। ਫਿਰ ਦੇਖੋ ਜੀ ਦਾਰ ਜੀ, ਸ਼ੂਟਿੰਗ ਵੀ Punjab 'ਚ ਹੋਈ ਹੈ, Punjab ਦੇ ਖੇਤ ਖਲਿਆਣ ਤੁਸੀਂ ਯੂਜ਼ ਕਰ ਰਹੇ ਹੋ।
ਹਾਂ, ਮੈਂ ਹੈਰਾਨ ਹਾਂ, ਮੈਂ ਅੱਜ ਹੀ ਵੀਡੀਓ ਦੇਖੀ ਕਿ ਸਾਰਾ Punjab ਦੀ ਸ਼ੂਟਿੰਗ ਹੈ।
Punjab ਦੇ ਛੋਟੇ ਛੋਟੇ ਬੱਚੇ ਨੇ ਜੀ ਉਸ ਗਾਣੇ ਦੇ ਵਿੱਚ।
ਹਾਂਜੀ, ਹਾਂ
ਜਦੋਂ ਬੱਚੇ ਸੁਣਨਗੇ ਕਿ ਇਹ ਦੱਸ ਦੇਣ ਸਿੱਧਾ ਕਿ ਇਹਨਾਂ ਬੱਚਿਆਂ ਨੂੰ ਮਤਲਬ ਪਤਾ ਹੈ ਜੀ।
ਜੀ ਬਿਲਕੁਲ, ਇਹਨਾਂ ਨੂੰ
ਸੌਰੀ, ਮੈਂ ਗਾਲ ਕੱਢ ਰਹੀ ਹਾਂ ਇਹ ਵਾਲੀ, ਔਰ ਮੈਂ ਇਹ ਗਾਲ ਮੈਂ ਕੱਢ ਨਹੀਂ ਰਹੀ, Karan Aujla ਨੇ ਆਪਣੇ ਗਾਣੇ ਦੇ ਵਿੱਚ ਕਿਹਾ ਜੀ।
ਜੀ।
ਕਹਿੰਦੇ ਨੇ ਕੁੜੀਆਂ ਦੇ ਮੂੰਹ ਚੋਂ ਇਦਾਂ ਦੇ ਲਫ਼ਜ਼ ਚੰਗੇ ਨਹੀਂ ਲੱਗਦੇ। ਹਾਂ, ਬੀਪ ਲਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਪਰ ਪਰ ਤੁਸੀਂ ਇਹ ਦੇਖੋ, ਕਿਆ ਤੁਸੀਂ ਓਪਨਲੀ ਸਾਰਿਆਂ ਨੂੰ ਸੁਣਾ ਰਹੇ ਹੋ ਚੀਜ਼ਾਂ?
ਜੀ।
ਇਹ ਕਿੰਨੀਆਂ ਕੁ ਚੰਗੀਆਂ ਗੱਲਾਂ ਹੈ ਕਿ ਮਾਵਾਂ ਬੈਠ ਕੇ ਗਾਣੇ ਸੁਣ ਸਕਦੀਆਂ?
ਜੀ।
ਕੀ ਮਾਵਾਂ ਬਹਿ ਕੇ ਗਾਣੇ ਸੁਣ ਸਕਦੀਆਂ? ਤੇ ਇਹ ਦੇਖੋ ਵੀ ਜਦੋਂ ਜਾਗੋ ਨਾਈਟ ਹੁੰਦੀ ਹੈ, ਡੀਜੇ ਲੱਗਦਾ, ਡੀਜਿਆਂ ਤੇ ਗਾਣਾ ਵੱਜੇਗਾ, ਕਿਵੇਂ ਦਾ ਲੱਗੇਗਾ?
ਬਿਲਕੁਲ ਨਹੀਂ ਸੁਣ ਸਕਦੀਆਂ। ਹਾਂ
ਉੱਥੇ ਤਾਂ ਨੱਚਦੇ ਵੀ ਸਾਰੇ ਭੈਣ ਭਰਾ ਇਕੱਠੇ ਨੇ।
ਹਾਂ, ਦੱਸੋ। ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਇਹਨਾਂ ਨੂੰ ਸਮਝਣਾ ਚਾਹੀਦਾ, ਮੇਰੀ ਤਾਂ ਇਹੀ ਸਲਾਹ ਹੈ ਕਿ ਇਹਨਾਂ ਨੂੰ ਸਮਝਣਾ ਚਾਹੀਦਾ। ਸੋ ਮੇਰਾ ਇੱਕ ਸਵਾਲ ਹੈ ਕਿ ਮੈਂ ਪਹਿਲਾਂ ਵੀ ਕਰ ਚੁੱਕਿਆ, ਮੈਂ ਰਿਪੀਟ ਕਰਦਾ ਪਿਆ ਵਾਂ ਕਿ ਅਗਰ ਉਹਨੂੰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ, ਤੁਸੀਂ ਕੀ ਸੋਚਦੇ ਕੀ ਹੋਣਾ ਚਾਹੀਦਾ?
ਦੇਖੋ ਜੀ, ਕਾਰਵਾਈ ਜ਼ਾਹਿਰ ਜਿਹੀ ਗੱਲ ਹੈ, DGP ਸਾਹਿਬ ਬਹੁਤ ਵਧੀਆ ਤਰੀਕੇ ਨਾਲ ਲਾਅ ਐਂਡ ਆਰਡਰ ਮੇਨਟੇਨ ਕਰ ਰਹੀ ਹੈ Punjab ਦੇ ਵਿੱਚ, ਤੇ ਮੇਰੇ ਵੱਲੋਂ ਤਾਂ ਅਪੀਲ ਹੈ ਕਿ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਤਾਂ ਕਾਰਵਾਈ ਹੋਈ ਤੇ Punjab ਦੇ ਬਾਕੀ ਆਰਟਿਸਟ ਜਿਹੜੇ ਹੈਗੇ ਨੇ ਜਾਂ ਫਿਰ ਵਿਦੇਸ਼ਾਂ ਵਿੱਚ ਵੀ ਬੈਠੇ ਹੋਏ ਨੇ, ਉਹਨਾਂ ਨੂੰ ਵੀ ਪਤਾ ਚੱਲ ਜਾਏਗਾ ਕਿ ਸਾਡੇ Punjab ਦਾ ਕਲਚਰ ਇਹ ਨਹੀਂ ਹੈ, ਕਿਉਂਕਿ ਕਿਤੇ ਨਾ ਕਿਤੇ Punjab ਦਾ ਕਲਚਰ ਜੇਕਰ ਅਸੀਂ ਉੱਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ ਤਾਂ ਪੁਰਾਣਾ ਕਲਚਰ ਅੱਜ ਵੀ ਜ਼ਿੰਦਾ ਹੀ ਹੈ।
ਜੀ। ਜੀ। ਜੀ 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 ਜੀ
ਇਹ ਬਸ ਮੁੜ ਤੋਂ ਇਹਨੂੰ ਸੁਰਜੀਤ ਕਰਨ ਦੀ ਜਿਹੜੀ ਹੈ ਜ਼ਰੂਰਤ ਹੈ। ਦੂਜੀ ਗੱਲ ਇਹ ਹੈ ਕਿ ਜੇਕਰ ਕਾਰਵਾਈ, ਮਤਲਬ ਕਾਰਵਾਈ ਤਾਂ ਹੋਏਗੀ ਡੈਫੀਨੇਟਲੀ, ਕੁਛ ਤਾਂ ਕਾਰਵਾਈ ਹੋਏਗੀ ਇਸ ਚੀਜ਼ ਦੇ ਨਾਲ।
ਜੀ ਜੀ।
ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਉਹਨਾਂ ਤੱਕ ਵੀ ਵੀਡੀਓਜ਼ ਪਹੁੰਚ ਹੀ ਜਾਣਗੀਆਂ ਕਿ ਉਹਨਾਂ ਦੇ ਉੱਪਰ ਕਿੰਨੇ ਐਕਸ਼ਨ ਲਿੱਤਾ, ਕਿੰਨੇ ਪੱਤਰ ਭੇਜੇ ਨੇ, ਕੀ ਕੀਤਾ, ਕੁਝ ਨਾ ਕੁਝ ਤਾਂ ਡੈਫੀਨੇਟਲੀ ਹੋ ਹੀ ਜਾਏਗਾ। ਬਾਕੀ ਮੈਂ ਆਪਣੇ ਵੱਲੋਂ ਆਪਣੇ ਪੱਤਰਕਾਰ ਵੀਰਾਂ, ਭੈਣਾਂ, ਭਰਾਵਾਂ ਨੂੰ, ਦੋਸਤ ਜਿੰਨੇ ਵੀ ਮੇਰੇ ਪੱਤਰਕਾਰੀ ਫੀਲਡ ਵਿੱਚ ਨੇ, ਪੈਨ Punjab 'ਚ ਨੇ, ਚਾਹੇ ਚਾਹੇ ਉਹ ਵਿਦੇਸ਼ਾਂ ਵਿੱਚ ਵੱਸਦੇ ਨੇ, ਇੱਕ ਹੱਥ ਬੰਨ੍ਹ ਕੇ ਬੇਨਤੀ ਕਰਾਂਗੀ ਕਿ ਆਪਣੀਆਂ ਵੀਡੀਓਜ਼ ਦੇ ਵਿੱਚ, ਆਪਣੀਆਂ ਖਬਰਾਂ ਦੇ ਵਿੱਚ ਇਹੋ ਜਿਹੇ ਆਰਟਿਸਟ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਐਕਸਪੋਜ਼ ਕਰੋ।
ਜੀ
ਜੇਕਰ ਕੋਈ ਗਲਤ ਕਰਦਾ ਤਾਂ ਠੋਕ ਕੇ ਲਿਖੋ ਕਿ ਉਸ ਬੰਦੇ ਨੇ ਗਲਤ ਕੀਤਾ ਜਾਂ ਉਸ ਬੰਦੇ ਨੇ ਗਲਤ ਤਰੀਕੇ ਨਾਲ ਰਿਪਰੈਜ਼ੈਂਟੇਸ਼ਨ ਕਿਸੇ ਚੀਜ਼ ਦੀ ਕੀਤੀ ਹੈ। ਜਦੋਂ ਜੀ ਮੀਡੀਆ ਨੂੰ ਆਪਾਂ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਹਿੰਦੇ ਹਾਂ, ਬੇਸ਼ੱਕ ਚਲੋ ਅੱਜ ਦੇ ਟਾਈਮ ਤੇ ਯੈਲੋ ਜਰਨਲਿਜ਼ਮ ਬਹੁਤ ਹੈ, ਬਹੁਤ ਹੈ, ਅਸੀਂ ਦੇਖਦੇ ਹਾਂ, ਠੀਕ ਹੈ, ਪਰ ਗੱਲ ਇਹ ਆਉਂਦੀ ਹੈ ਫਿਰ ਵੀ ਜਿੱਥੇ ਸੱਚਾ ਕਿਤੇ ਨਾ ਕਿਤੇ ਇੱਕ ਪਰਸੈਂਟ ਵੀ ਜੇਕਰ ਸੱਚਾਈ ਹੈਗੀ ਹੈ, ਜਿਹੜੇ ਲੋਕ ਵਧੀਆ ਕੰਮ ਕਰ ਰਹੇ ਨੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ।
ਜੀ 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 ਜੀ
ਇਹੋ ਜਿਹੀਆਂ ਚੀਜ਼ਾਂ ਖੁੱਲ੍ਹ ਕੇ ਐਕਸਪੋਜ਼ ਕਰਨੀਆਂ ਚਾਹੀਦੀਆਂ ਉਹਨਾਂ ਨੂੰ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ ਇਹੋ ਜਿਹਾ ਗਾਣਾ ਕਰੇ, ਕੋਈ ਫਿਲਮ ਕਰੇ, ਕੋਈ ਇੱਦਾਂ ਦਾ ਕੁਛ ਕਰਨ ਦੀ ਕੋਸ਼ਿਸ਼ ਕਰੇ ਵੀ ਜੇਕਰ, ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਕਿ ਅੰਜਾਮ ਕੀ ਹੋਣਾ ਦਾ।
ਜੀ ਬਿਲਕੁਲ ਜੀ ਜੀ, ਬਹੁਤ ਮਿਹਰਬਾਨੀ। ਇਹ ਮੇਰੀ ਛੋਟੀ ਭੈਣ ਮਨਪ੍ਰੀਤ ਕੌਰ ਨੇ ਜੋ ਅਪੀਲ ਕੀਤੀ ਹੈ, ਵਾਇਸ ਆਫ Punjab ਇਹ ਵਾਅਦਾ ਕਰਦਾ ਕਿ ਅਸੀਂ ਪਹਿਲਾਂ ਵੀ ਅਜਿਹੇ ਗਾਇਕ ਤੇ ਕਲਾਕਾਰ ਜਿਹੜੇ ਕਿ Punjab ਦੇ ਮਾਹੌਲ ਨੂੰ ਖਰਾਬ ਕਰ ਰਹੇ ਨੇ, Punjab ਦੇ ਸੰਸਕ੍ਰਿਤੀ ਨੂੰ ਖਰਾਬ ਕਰ ਰਹੇ, ਉਹਨਾਂ ਦੇ ਖਿਲਾਫ ਚੱਲਾਂਗੇ। ਤੇ ਮੇਰੀ ਵੀ ਇਹਨਾਂ ਵਾਂਗ ਇਹ ਅਪੀਲ ਹੈ ਬਾਕੀ ਪੱਤਰਕਾਰਾਂ ਨੂੰ ਕਿ ਤੁਸੀਂ ਵੀ ਇਹਨਾਂ ਨੂੰ ਐਕਸਪੋਜ਼ ਕਰੋ, ਨੰਗਾ ਕਰੋ, ਤਾਂ ਕਿ ਅੱਗੇ ਤੋਂ ਇਹ ਇਹੋ ਜਿਹੀਆਂ ਸ਼ਬਦਾਵਲੀ ਵਰਤਣ ਤੋਂ ਪਹਿਲਾਂ ਜ਼ਰੂਰ ਸੋਚਣ। ਜੁੜੇ ਰਹੋ ਵਾਇਸ ਆਫ Punjab ਨਾਲ। ਧੰਨਵਾਦ।